21 ਸਾਲ ਦੇਸ਼ ਦੀ ਸੇਵਾ ਕਰਨ ਤੋਂ ਬਾਅਦ ਫੌਜੀ ਜਵਾਨ ਜਦੋਂ ਰਿਟਾਇਰ ਹੋ ਕੇ ਆਪਣੇ ਘਰ ਪਹੁੰਚਦੇ ਨੇ, ਤਾਂ ਖਬਰ ਅਸੀਂ ਪ੍ਰਮੁੱਖਤਾ ਦੇ ਨਾਲ ਦਿਖਾਈ ਸੀਗੀ ਕਿ ਉਹਨਾਂ ਦੇ ਨਾਲ ਕਿਸ ਤਰੀਕੇ ਦੇ ਨਾਲ ਜਿਹੜੇ ਡਿਜੀਟਲ ਠੱਗਾਂ ਦੇ ਵੱਲੋਂ ਠੱਗੀ ਮਾਰ ਲਈ ਜਾਂਦੀ ਹੈ ਔਰ ਛੋਟੀ ਅਮਾਉਂਟ ਨਹੀਂ, ਲਗਭਗ 23 ਲੱਖ ਰੁਪਏ ਦੇ ਕਰੀਬ ਦੀ ਜਿਹੜੀ ਰਾਸ਼ੀ ਸੀਗੀ, ਕੁਝ ਮਿੰਟਾਂ ਦੇ ਵਿੱਚੋਂ ਹੀ ਉਹਨਾਂ ਦੇ ਖਾਤੇ 'ਚੋਂ ਜਿਹੜੀ ਉੱਡ ਜਾਂਦੀ ਹੈ। ਔਰ ਬੜੀ ਹੈਰਾਨਗੀ ਦੀ ਗੱਲ ਸੀ, ਇਹ ਡਿਜੀਟਲ ਤਰੀਕਾ ਜਿਹੜਾ ਅਪਣਾਇਆ ਗਿਆ ਸ਼ਾਤਰੀ ਠੱਗਾਂ ਦੇ ਵੱਲੋਂ, 2 ਦਿਨ ਵੀਡੀਓ ਕਾਲ ਦੇ ਉੱਪਰ ਲਗਾਤਾਰ ਰਹਿਣ ਦੇ ਕਿਸ ਤਰੀਕੇ ਦੇ ਨਾਲ ਬ੍ਰੇਨ ਵਾਸ਼ ਕੀਤਾ ਗਿਆ। ਉਸ ਤੋਂ ਬਾਅਦ ਹੈਰਾਨੀ ਦੀ ਗੱਲ ਸੀਗੀ ਕਿ ਪੈਸੇ ਜਿਹੜੇ ਅਕਾਊਂਟ ਦੇ ਵਿੱਚ ਪਾਏ ਗਏ, ਇਹ ਛੋਟੀ ਅਮਾਉਂਟ ਨਹੀਂ, 23 ਲੱਖ ਰੁਪਇਆ ਜਿਹੜਾ ਇਹਨਾਂ ਫੌਜੀ ਜਵਾਨ ਨੇ ਆਪਣੇ ਘਰ ਵਾਪਸ ਆ ਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਨਾ ਸੀ, ਆਪਣੇ ਕਿਸੇ ਕੰਮਕਾਰ ਦੇ ਵਿੱਚ ਉਹ ਪੈਸੇ ਲਗਾਣੇ ਸੀਗੇ, ਕੁਛ ਹੀ ਮਿੰਟਾਂ ਦੇ ਵਿੱਚ ਇਹ ਰਾਸ਼ੀ ਚਲੀ ਗਈ। ਔਰ ਉਸ ਤੋਂ ਹੈਰਾਨੀ ਦੀ ਗੱਲ ਉਦੋਂ ਹੋਈ ਕਿ ਜਦੋਂ ਪੁਲਿਸ ਸਟੇਸ਼ਨ ਦੇ ਵਿੱਚ ਆਪਣੀ ਕੰਪਲੇਂਟ ਲੈ ਕੇ ਜਾਂਦੇ ਨੇ, ਕਈ ਦਿਨ ਤੱਕ ਇਹਨਾਂ ਦੇ ਚੱਕਰ ਕਟਵਾਏ ਗਏ। ਉਸ ਤੋਂ ਬਾਅਦ ਮੀਡੀਆ ਦੇ ਮਾਮਲੇ ਇਹ ਧਿਆਨ ਦੇ ਵਿੱਚ ਲਿਆਂਦਾ ਗਿਆ। ਚੈਨਲ ਦੇ ਰਾਹੀਂ ਅਸੀਂ ਐਸਐਸਪੀ ਗੁਰਦਾਸਪੁਰ ਦਾਇਮਾ ਹਰੀਸ਼ ਕੁਮਾਰ ਜੀ ਨੂੰ ਅਵਗਤ ਕਰਵਾਇਆ, ਤਾਂ ਉਹਨਾਂ ਨੇ ਸ਼ਾਮ ਤੱਕ ਹੀ ਜਿਹੜੀ ਹੈ ਮੌਕੇ ਦੇ ਉੱਪਰ ਜਿਹੜੀ ਐਫਆਈਆਰ ਰਜਿਸਟਰਡ ਕਰਵਾਈ। ਪਰ ਉਸ ਤੋਂ ਬਾਅਦ ਮਾਮਲਾ ਠੰਡੇ ਬਸਤੇ ਦੇ ਵਿੱਚ ਪੈ ਗਿਆ ਔਰ ਜਿਸ ਤੋਂ ਬਾਅਦ ਫੌਜੀ ਜਵਾਨ ਜਿਹੜੇ ਨੇ ਕਾਫੀ ਹੀ ਨਿਰਾਸ਼ ਨੇ ਇਸ ਵਕਤ। ਔਰ ਭਾਰਤ ਪਾਕਿਸਤਾਨ ਸਰਹੱਦ ਦੇ ਬਹਿਰਾਮਪੁਰ ਦੇ ਕਰੀਬ ਦੇ ਨੌਜਵਾਨ ਜਿਹੜੇ ਸੀਗੇ, 21 ਸਾਲ ਦੇਸ਼ ਦੀ ਸੇਵਾ ਕਰਨ ਤੋਂ ਬਾਅਦ ਘਰ ਵਾਪਸ ਆਏ ਸੀ। ਸੋ ਭਾਜੀ, ਕਿੱਥੇ ਤੱਕ ਹੁਣ ਤੁਹਾਡਾ ਮੈਟਰ ਪਹੁੰਚਿਆ ਔਰ ਕੀ ਤੁਹਾਨੂੰ ਜਿਹੜੀ ਐਫਆਈਆਰ ਤੁਹਾਡੀ ਜਿਹੜੀ ਕਿਸ ਦਿਨ ਕੱਟੀ ਗਈ, ਉਹ ਸਾਰਾ ਮਾਮਲਾ ਦੱਸ ਦਿਓ।
ਪਹਿਲਾਂ ਤਾਂ ਮੈਂ ਪੂਰੇ Daily Post Punjabi ਦਾ ਫਿਰ ਤੋਂ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਮੇਰੇ ਤੱਕ ਫਿਰ ਤੋਂ ਇਹ ਵਾਰਤਾਲਾਪ ਕੀਤਾ। ਤੇ ਮੇਰਾ ਜਿਹੜਾ ਹਾਲੇ ਪ੍ਰੋਸੈਸ ਹੈ, ਉਹ ਇੰਨਾ ਕੁਛ ਨਹੀਂ ਮਤਲਬ ਚੱਲਿਆ ਅੱਗੇ। 26 ਅਕਤੂਬਰ ਨੂੰ FIR ਹੋਈ ਸੀ ਤੇ ਮੈਨੂੰ ਕੁਛ ਲੱਗ ਨਹੀਂ ਰਿਹਾ ਕਿ ਕੁਛ ਫਰਦਰ ਕੀਤਾ ਹੈ ਪੁਲਿਸ ਨੇ ਜਾਂ ਕੁਛ ਵੀ। ਜਦੋਂ ਵੀ ਮੈਂ ਸਾਈਬਰ ਕ੍ਰਾਈਮ 'ਚ ਜਾਂਦਾ, ਉਹ ਮੈਡਮ ਮੈਨੂੰ ਟਾਲ ਦਿੰਦੇ ਨੇ ਹਮੇਸ਼ਾ ਕਿ ਤੁਹਾਡਾ ਕੇਸ ਤਾਂ ਹੁਣ ਦੀਨਾਨਗਰ ਥਾਣੇ ਵਿੱਚ ਚਲਾ ਗਿਆ। ਤੇ ਫਿਰ ਮੈਂ ਜਦੋਂ ਦੀਨਾਨਗਰ ਥਾਣੇ ਵਿੱਚ ਜਾਂਦਾ, ਉਹ ਵੀ ਇਹੀ ਕਹਿ ਦਿੰਦੇ ਨੇ ਕਿ ਹਾਲੇ ਅਸੀਂ ਬਿਜ਼ੀ ਹਾਂ। ਤੇ ਮੈਨੂੰ ਸਮਝ ਨਹੀਂ ਆ ਰਹੀ, ਇੰਨਾ ਇੰਨਾ ਟਾਈਮ ਦੇਸ਼ ਦੀ ਸੇਵਾ ਕਰਨ ਤੋਂ ਬਾਅਦ ਵੀ ਬੰਦੇ ਨਾਲ ਇਹ ਹਾਲ ਹੋ ਰਿਹਾ ਤੇ ਇੱਕ ਆਮ ਆਦਮੀ ਨਾਲ ਕੀ ਹਾਲ ਹੁੰਦਾ ਹੋਏਗਾ? ਕਿਉਂਕਿ ਇਹ ਤੇ ਮੈਨੂੰ ਇੱਕ ਮਹੀਨੇ 'ਚ ਹੀ ਪਤਾ ਲੱਗ ਗਿਆ ਕਿ ਇੰਨਾ ਬੁਰਾ ਹਾਲ ਇੱਥੇ, ਇੱਕ ਮਹੀਨਾ ਹੋ ਗਿਆ ਲਗਭਗ, ਕੁਛ ਵੀ ਨਹੀਂ ਹੋ ਪਾ ਰਿਹਾ। ਮਤਲਬ ਥੋੜ੍ਹੀ ਹੈਲਪ ਕੀਤੀ ਸੀ SSP ਸਾਹਿਬ ਨੇ, ਉਹਨਾਂ ਨੇ ਇੱਕ ਘੰਟੇ 'ਚ ਹੀ ਮੇਰੀ 26 ਅਕਤੂਬਰ ਨੂੰ ਜਿਹੜੀ ਉਹ FIR ਕਰਵਾ ਦਿੱਤੀ ਸੀ, ਲੇਕਿਨ ਉਸ ਤੋਂ ਬਾਅਦ ਕੁਛ ਵੀ ਨਹੀਂ ਅੱਗੇ ਹਾਲੇ ਤੱਕ ਹੋਇਆ।
ਸੋ ਤੁਸੀਂ ਹੁਣ ਜਦੋਂ ਸਾਈਬਰ ਸੈੱਲ ਦੇ ਵਿੱਚ ਜਾਂਦੇ ਹੋ, ਉਸ ਤੋਂ ਬਾਅਦ ਤੁਸੀਂ ਦੱਸ ਰਹੇ ਸੀ ਕਿ ਦੀਨਾਨਗਰ ਸੰਬੰਧਿਤ ਜਿਹੜਾ ਪੁਲਿਸ ਸਟੇਸ਼ਨ ਜਿੱਥੇ ਤੁਹਾਡੀ ਐਫਆਈਆਰ ਹੋਈ ਸੀਗੀ, ਕਿਸ ਤਰੀਕ ਦੀ ਜਿਹੜੀ ਤੁਹਾਡੀ ਐਫਆਈਆਰ ਆ, ਉਹ ਵੀ ਜਰਾ ਦਿਖਾ ਦਿਓ। ਔਰ ਉਸ ਤੋਂ ਬਾਅਦ ਫਰਦਰ ਕੀ ਉਸ ਦੇ ਵਿੱਚ ਕਾਰਵਾਈ ਜਿਹੜੀ ਤੁਹਾਨੂੰ ਆਸ਼ਵਾਸਨ ਕੀ ਦਿੱਤਾ ਜਾ ਰਿਹਾ ਵਾਰ-ਵਾਰ?
ਇਹ ਸਰ 26 ਅਕਤੂਬਰ ਦੀ ਹੋਈ ਹੈ ਜੀ, ਮੈਂ ਦਿਖਾਉਣਾ ਵੀ ਚਾਹਾਂਗਾ ਤੁਹਾਨੂੰ। 26 ਅਕਤੂਬਰ ਦੀ FIR registered ਕੀਤੀ ਹੈ ਤੇ ਫਿਰ ਮੈਂ ਵੀ ਫ੍ਰੀ ਹਾਂ ਹੁਣ ਆਉਣ ਤੋਂ ਬਾਅਦ, ਤੇ ਮੈਂ ਡੇਲੀ ਇੱਕ ਚੱਕਰ ਤੇ ਪੱਕਾ ਜਾਂਦਾ, ਸਾਈਬਰ ਸੈੱਲ ਗੁਰਦਾਸਪੁਰ ਵੀ ਜਾਂਦਾ ਔਰ ਦੀਨਾਨਗਰ ਥਾਣੇ 'ਚ ਵੀ ਜਾਂਦਾ। ਔਰ ਐਕਚੁਅਲ ਉਹ ਬਿਜ਼ੀ ਹੁੰਦੇ ਆ, ਕਹਿੰਦੇ ਆਪਾਂ ਜਿਮਨੀ ਚੋਣਾਂ 'ਚ ਬਿਜ਼ੀ ਹਾਂ, ਕਦੇ ਕਿਤੇ ਕਦੇ ਕਿਤੇ। ਤੇ ਮੈਨੂੰ ਤੇ ਮੇਰੀ ਤੇ ਸਾਰੀ ਕਮਾਈ ਚਲੀ ਗਈ ਨਾ, ਮਤਲਬ ਮੈਂ ਤੇ ਕਿੱਥੇ ਕਿੱਥੇ, ਕਦੇ J&K, ਕਦੇ ਅਰੁਣਾਚਲ ਰਹਿ ਕੇ ਪੈਸਾ ਕਮਾਇਆ। ਮੈਂ ਕਿਹੜਾ ਦੋ ਨੰਬਰ ਦਾ ਪੈਸਾ ਕਮਾਇਆ? ਮਤਲਬ ਹਾਲੇ ਤੱਕ ਬਿਲਕੁਲ ਢਿੱਲੀ ਕਾਰਵਾਈ ਚੱਲ ਰਹੀ ਹੈ। ਮਤਲਬ ਮੈਂ ਇਹੀ ਆਸ ਕਰਦਾ ਕਿ ਤੁਹਾਡੇ ਚੈਨਲ ਥਰੂ ਫਿਰ ਤੋਂ ਮੇਰੀ ਲੋਕਾਂ ਤੱਕ ਆਵਾਜ਼ ਪਹੁੰਚੇ ਤੇ ਮੈਨੂੰ ਜਲਦੀ ਤੋਂ ਜਲਦੀ ਜਿਹੜੀ ਹੈ ਉਹ ਇਨਸਾਫ ਦਿਵਾਇਆ ਜਾਏ।
ਸੋ ਕੁਝ ਤੁਸੀਂ ਉਹ ਵੀ ਦੱਸ ਰਹੇ ਸੀ ਕਿ ਜਦੋਂ ਤੁਸੀਂ ਕੰਪਲੇਂਟ, ਤੁਹਾਡੀ FIR ਹੋਈ ਹੈ ਔਰ ਕੁਝ ਜਿਹੜੇ ਉਹਨਾਂ ਵੱਲੋਂ ਕਲੂ ਵੀ ਦਿੱਤੇ ਗਏ ਸੀ, ਜਿਹੜੇ ਕਿ ਜਿਨ੍ਹਾਂ ਦੇ ਸੰਬੰਧਿਤ ਉਹ ਅਕਾਊਂਟ ਸੀਗੇ ਜਾਂ ਕੀ ਸੀਗੇ, ਉਹ ਕੀ ਪਤਾ ਲੱਗਿਆ ਸੀ ਉਹਨਾਂ ਬਾਰੇ?
ਜੀ, ਕੁਛ ਜਿਹੜਾ ਸਾਈਬਰ ਕ੍ਰਾਈਮ ਵਾਲਿਆਂ ਨੇ ਮੇਲ ਵਗੈਰਾ ਲਿਖ ਕੇ ਉਹਨਾਂ ਦੇ ਐਡਰੈਸ ਵਗੈਰਾ ਦਿੱਤੇ ਨੇ, ਆਈਡੀਆਂ ਦਿੱਤੀਆਂ ਨੇ, ਪ੍ਰੋਪਰ ਐਡਰੈਸ ਦੇ ਦਿੱਤੇ ਨੇ, ਲੇਕਿਨ ਫਿਰ ਵੀ ਹਾਲੇ ਤੱਕ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਹੋਈ। ਉਹਨਾਂ ਦੇ ਬਲਜੀਤ ਐਂਟਰਪ੍ਰਾਈਜ਼ਸ ਹੈਗਾ, ਮੈਂ ਦਿਖਾ ਦਿੰਦਾ ਤੁਹਾਨੂੰ ਉਹਨਾਂ ਦਾ ਵੀ ਐਡਰੈਸ ਔਰ ਉਹ।
ਸੋ ਫਿਲਹਾਲ ਤੁਹਾਡੇ ਵੱਲੋਂ ਜਿਹੜੀ ਮੰਗ ਹੈ ਸੀਨੀਅਰ ਅਧਿਕਾਰੀਆਂ ਨੂੰ ਜਿਹੜੀ ਕੀਤੀ ਜਾਂਦੀ ਹੈ ਕਿ ਇੰਨੇ ਸਾਲ ਤੁਸੀਂ ਦੇਸ਼ ਦੀ ਸੇਵਾ ਕਰਕੇ ਆਏ ਔਰ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਚੱਕਰ ਲਗਾਤਾਰ ਤੁਹਾਡੇ ਲਗਾਤਾਰ ਪੁਲਿਸ ਸਟੇਸ਼ਨ ਦੇ ਲੱਗ ਰਹੇ ਨੇ, ਤੁਹਾਨੂੰ ਇਨਸਾਫ ਨਹੀਂ ਮਿਲਿਆ, ਸੋ ਕੀ ਮੰਗ ਕਰਨਾ ਚਾਹੁੰਦੇ ਹੋ?
ਮੈਂ ਇਹੀ ਮੰਗ ਕਰਨਾ ਚਾਹੁੰਦਾ ਕਿ ਇੱਕ ਫੌਜੀ ਬੰਦਾ ਜਿਹਨੇ ਬੜੀ ਮਿਹਨਤ ਨਾਲ ਪੈਸਾ ਕਮਾਇਆ ਹੁੰਦਾ ਹੈ, ਮਤਲਬ ਤੁਹਾਨੂੰ ਪਤਾ ਹੀ ਹੈ ਫੌਜ ਦੀ ਨੌਕਰੀ ਇੰਨੀ ਆਸਾਨ ਨਹੀਂ ਹੈਗੀ, ਔਰ ਬੜੀ ਮਿਹਨਤ ਨਾਲ ਮੈਂ ਪੈਸਾ ਇਹ ਕਮਾਇਆ ਸੀ ਤੇ ਮੇਰੀ ਹਾਲੇ ਤੱਕ ਕੋਈ ਵੀ ਸੁਣਵਾਈ ਨਹੀਂ ਹੋ ਰਹੀ। ਮੈਂ ਇਹੀ ਸੀਨੀਅਰ ਅਧਿਕਾਰੀਆਂ ਤੋਂ ਮੰਗ ਕਰਦਾ ਕਿ ਮੇਰੀ ਜਲਦੀ ਤੋਂ ਜਲਦੀ ਜਿਹੜੀ ਹੈ ਉਹ ਕਾਰਵਾਈ ਹੋਣੀ ਚਾਹੀਦੀ ਹੈ ਤੇ ਜਲਦੀ ਤੋਂ ਜਲਦੀ ਜਿਹੜੇ ਵੀ ਬੰਦੇ ਹੈ ਉਹਨਾਂ ਖਿਲਾਫ ਕਾਰਵਾਈ ਹੋਏ ਤੇ ਉਹ ਅਰੈਸਟ ਹੋਣ, ਤਾਂ ਜੋ ਮੇਰੀ ਰਾਸ਼ੀ ਜਿਹੜੀ ਉਹ ਵਾਪਿਸ ਆ ਸਕੇ।
ਸੋ ਇਸ ਤਰੀਕੇ ਦੇ ਹੋਰ ਵੀ ਬੜੇ ਮਾਮਲੇ ਇੱਕ ਦੇਖਣ ਚ ਹੁਣ ਕੁਝ ਦਿਨ ਪਹਿਲੇ ਹਲੇ ਆਇਆ ਸੀਗਾ ਕਿ ਡਿਜੀਟਲ ਠੱਗੀ ਜਿਹੜੀ ਲਗਾਤਾਰ ਇਸੇ ਤਰੀਕੇ ਨਾਲ ਜਿਹੜੇ ਸ਼ਾਤਿਰ ਠੱਗ ਨੇ ਮਨੀ ਲਾਂਡਰਿੰਗ ਦਾ ਝਾਂਸਾ ਦੇ ਕੇ ਜਾਂ ਇੱਕ ਨਵਾਂ ਤਰੀਕਾ ਅਪਣਾ ਰਹੇ ਨੇ। ਸੋ ਬਾਕੀ ਹੋਰ ਲੋਕਾਂ ਲਈ ਕੀ ਮੈਸੇਜ ਹੈ ਜਿਹੜੇ ਇਸ ਦੇ ਜਿਹੜੇ ਸ਼ਿਕਾਰ ਨਾ ਕਿਤੇ ਹੋ ਜਾਣ, ਜਿਸ ਤਰ੍ਹਾਂ ਤੁਹਾਨੂੰ ਬਣਾ ਲਿਆ ਗਿਆ, 2 ਦਿਨ ਤੁਹਾਨੂੰ ਵੀਡੀਓ ਕਾਲ ਤੇ ਉਲਝਾਏ ਰੱਖਿਆ ਗਿਆ, ਔਰ ਉਸ ਬਾਰੇ ਥੋੜਾ ਜਿਹਾ ਦਰਸ਼ਕਾਂ ਨੂੰ ਜ਼ਰੂਰ ਦੱਸ ਦਿਓ।
ਜੀ, ਮੈਂ ਸਾਰਿਆਂ ਨੂੰ ਇਹ ਅਵੇਅਰ ਕਰਨਾ ਚਾਹੁੰਦਾ ਕਿ ਮੇਰੇ ਨਾਲ ਤੇ ਇੱਦਾਂ ਹੋ ਗਿਆ, ਮਤਲਬ ਕੋਈ ਵੀ ਫੇਕ ਕਾਲ ਆਉਂਦੀ ਹੈ, ਤੁਸੀਂ ਕਦੇ ਵੀ ਉਹਨੂੰ ਅਟੈਂਡ ਨਹੀਂ ਕਰਨਾ। ਕੋਈ ਵੀ ਪੁਲਿਸ ਜਿਹੜੀ ਹੈ ਉਹ ਮਤਲਬ ਫੋਨ ਤੇ ਕਦੇ ਵੀ ਕਿਸੇ ਨੂੰ ਅਰੈਸਟ ਨਹੀਂ ਕਰਦੀ। ਹਮੇਸ਼ਾ ਅਗਰ ਕੋਈ ਤੁਹਾਡੇ ਤੇ ਕੋਈ ਇੱਦਾਂ ਦਾ ਐਲੀਗੇਸ਼ਨ ਹੈ ਤੇ ਪੁਲਿਸ ਡਾਇਰੈਕਟ ਜਿਹੜੀ ਹੈ ਉਹ ਮਤਲਬ ਅਰੈਸਟ ਕਰਦੀ ਹੈ। ਮਤਲਬ ਇਹ ਜਿਹੜੀਆਂ ਫੇਕ ਕਾਲਾਂ, ਇਹਨਾਂ ਤੋਂ ਅਵੇਅਰ ਰਹੋ। ਮੈਂ ਇਹੀ ਸਾਰਿਆਂ ਨੂੰ ਮੈਸੇਜ ਦੇਣਾ ਚਾਹੁੰਦਾ ਕਿ ਜਿੰਨੀਆਂ ਵੀ ਫੇਕ ਕਾਲਸ ਹੈ ਉਹਨੂੰ ਜਲਦੀ ਤੋਂ ਜਲਦੀ ਕੱਟ ਕਰੋ ਔਰ ਨਾਲ ਦੇ ਜਿਹੜਾ ਵੀ ਹੈਗਾ ਤੁਹਾਡਾ ਰਿਲੇਟਡ ਥਾਣਾ, ਉੱਥੇ ਰਿਪੋਰਟ ਕਰੋ। ਤੇ ਮੈਂ ਫੇਰ ਤੋਂ ਇਹੀ ਮੰਗ ਕਰਦਾ ਕਿ ਮੇਰੀ ਜਿਹੜੀ ਹੈ ਉਹ ਹੈਲਪ ਕੀਤੀ ਜਾਏ ਸੀਨੀਅਰ ਅਧਿਕਾਰੀਆਂ ਥਰੂ ਕਿ ਜਲਦੀ ਤੋਂ ਜਲਦੀ ਜਿਹੜੀ ਉਹ ਮੇਰੀ ਰਾਸ਼ੀ, ਬਣਦੀ ਹੋਈ ਰਾਸ਼ੀ ਵਾਪਸ ਕਰਵਾਈ ਜਾਵੇ। ਮੈਂ ਬਹੁਤ ਹੀ ਤਹਿ ਦਿਲੋਂ ਧੰਨਵਾਦੀ ਹਾਂ ਸਾਰੀ Daily Post Punjabi team ਦਾ ਤੇ ਬਹੁਤ ਬਹੁਤ ਧੰਨਵਾਦ।
ਸੋ ਫਿਲਹਾਲ ਹੁਣ ਇਹ ਵੇਖਣਾ ਹੋਵੇਗਾ ਕਿ ਇਸ ਬਾਰੇ ਜਿਹੜਾ ਕਿੰਨੀ ਕੁ ਜਲਦੀ ਜਿਹੜੀ ਪੁਲਿਸ ਹੈ, ਉਹ ਜਿਹੜੇ ਸ਼ਾਤਿਰ ਜਿਹੜੇ ਠੱਗ ਸੀਗੇ, ਜਿਨ੍ਹਾਂ ਨੇ ਦੇਸ਼ ਦੀਆਂ ਇੰਨੀਆਂ ਵੱਡੀਆਂ ਏਜੰਸੀਆਂ, ਜਿਸ ਦੇ ਵਿੱਚ ਸੀਬੀਆਈ, ਆਰਬੀਆਈ ਬੈਂਕ ਦੀਆਂ ਸਟੈਂਪਿੰਗ ਲੱਗੀਆਂ ਹੋਈਆਂ ਨੇ, ਆਈਪੀਐਸ ਅਧਿਕਾਰੀਆਂ ਦੇ ਨਾਮ ਤੱਕ ਜਿਹੜੇ ਫੇਕ, ਉਸ ਦੇ ਵਿੱਚ ਰੀਅਲ ਨੇਮ ਜਿਹੜੇ ਅਧਿਕਾਰੀਆਂ ਦੇ ਸੀਗੇ, ਉਹ ਫੇਕ ਉਹਨਾਂ ਨੂੰ ਸਟੈਂਪਿੰਗ ਕਰਕੇ ਉਹਨਾਂ ਦੇ ਨਾਮ ਵਿੱਚ ਇਸਤੇਮਾਲ ਕਰਕੇ ਅਗਰ ਉਹ ਠੱਗੀ ਕਰ ਸਕਦੇ ਨੇ, ਤਾਂ ਦੇਸ਼ ਦੀ ਸੁਰੱਖਿਆ ਦੇ ਨਾਲ ਵੀ ਸਿੱਧਾ ਸਿੱਧਾ ਇਸ ਦਾ ਮਾਮਲਾ ਜੁੜਿਆ ਹੋਇਆ ਨਜ਼ਰ ਆਉਂਦਾ ਹੈ, ਕਿਉਂਕਿ ਕੱਲ ਨੂੰ ਕੋਈ ਵੀ ਇਹੋ ਜਿਹੀਆਂ ਸਟੈਂਪਾਂ ਜਾਂ ਫਿਰ ਮਟੀਰੀਅਲ ਯੂਜ਼ ਕਰਕੇ ਉਹ ਦੇਸ਼ ਦੀ ਸੁਰੱਖਿਆ ਦੇ ਨਾਲ ਵੀ ਖਿਲਵਾੜ ਕਰ ਸਕਦੇ ਨੇ। ਸੋ ਅਸੀਂ ਵੀ ਇਹ ਮੰਗ ਕਰਦੇ ਹਾਂ ਪੁਲਿਸ ਪ੍ਰਸ਼ਾਸਨ ਨੂੰ ਕਿ 21 ਸਾਲ ਦੇਸ਼ ਦੀ ਲਗਾਤਾਰ ਸੇਵਾ ਕਰਕੇ, ਬਾਰਡਰਾਂ ਦੇ ਉੱਪਰ ਰਹਿ ਕੇ, ਗਲੇਸ਼ੀਅਰ ਦੇ ਵਿੱਚ ਰਹਿ ਕੇ ਉਹ ਆਪਣੇ ਵਾਪਸ ਘਰ ਰਿਟਾਇਰ ਹੋ ਕੇ ਆਏ ਸੀ, ਪਰ ਇਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਜਿਹੜਾ ਕੁਝ ਹੀ ਮਿੰਟਾਂ ਦੇ ਵਿੱਚ ਸ਼ਾਤਿਰ ਠੱਗਾਂ ਵੱਲੋਂ ਜਿਹੜੀ ਸਾਰੀ ਰਾਸ਼ੀ ਹੈ ਉਹਨਾਂ ਤੋਂ ਹੜਪ ਲਈ ਜਾਵੇਗੀ ਔਰ ਉਹਨਾਂ ਨੂੰ ਵਾਰ-ਵਾਰ ਥਾਣਿਆਂ ਦੇ ਚੱਕਰ ਕੱਟਣੇ ਪੈਣਗੇ। ਕੈਮਰਾ ਪਰਸਨ ਮੋਹਿਤ ਦੇ ਨਾਲ ਰੋਹਿਤ ਮਹਾਜਨ, Daily Post Punjab Haryana Himachal, Indo Pak border, Gurdaspur.